ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਮੱਤੇ ਦੇ ਵਿੱਚ ਜਿਹੜਾ ਬਾਬਾ ਤਰਸੇਮ ਸਿੰਘ ਦਾ ਕਤਲ ਕੀਤਾ ਸੀ, ਸਰਬਜੀਤ ਸਿੰਘ ਅਤੇ ਅਮਰਜੀਤ ਸਿੰਘ, ਇਹ ਦੋਨੋਂ ਗੈਂਗਸਟਰ ਸੀ। ਇਹਨਾਂ ਤੇ NDPS ਦੇ, ਜਾਣੀ ਕਿ ਨਸ਼ਿਆਂ ਦੇ ਪਰਚੇ ਚੱਲਦੇ ਸੀ, ਲੋਕਾਂ ਨੂੰ ਧਮਕਾਉਣ ਦੇ ਕੇਸ ਇਹਨਾਂ ਤੇ ਚੱਲਦੇ ਸੀ। ਮੈਂ nanakmatta special programme ਤੇ ਬੋਲ ਕੇ ਆਇਆ ਸੀ ਵੀ ਜਿਹੜਾ ਮਾਸਟਰਮਾਈਂਡ ਹੈ, ਇਹਨਾਂ ਨੂੰ ਉਤਸ਼ਾਹਿਤ ਕਰਕੇ ਮਰਵਾਉਣ ਵਾਲਾ ਅਨੂਪ ਸਿੰਘ, ਉਹਨੂੰ ਵੀ ਪੁਲਿਸ ਨੇ ਅਰੈਸਟ ਕੀਤਾ ਹੋਇਆ। ਔਰ ਜਿਹੜਾ ਇਹਨਾਂ ਵਿੱਚੋਂ ਅਮਰਜੀਤ ਆ, ਉਹਦਾ ਅੱਜ ਹਰਿਦੁਆਰ ਦੇ ਵਿੱਚ ਐਨਕਾਊਂਟਰ ਕੀਤਾ ਪੁਲਿਸ ਨੇ। ਤੇ ਜਿਹੜਾ ਸਰਬਜੀਤ ਸਿੰਘ ਹੈ, ਉਹ ਫਰਾਰ ਹੋ ਗਿਆ, ਪੁਲਿਸ ਉਹਨੂੰ ਵੀ ਲੱਭ ਰਹੀ ਹੈ, ਛੇਤੀ ਫੜੇਗੀ ਔਰ ਉਹਦਾ ਵੀ ਐਨਕਾਊਂਟਰ ਹੋਣਾ। ਮੈਂ ਦੋ ਚਾਰ ਬੇਨਤੀਆਂ ਕਰਨੀਆਂ ਨੇ, ਸੁਣ ਲਿਓ ਧਿਆਨ ਦੇ ਨਾਲ। ਜਦੋਂ ਮੈਂ ਇਹ ਗੱਲਬਾਤ ਕਰਦਾ ਹੁੰਦਾ, ਬਹੁਤੇ ਲੋਕ ਕਹਿਣਗੇ, ਲੈ ਇਹ ਸਿੱਖਾਂ ਦਾ ਵਿਰੋਧੀ ਹੈ, ਇਹ ਸਾਡੇ ਕੌਮ ਦੇ ਯੋਧਿਆਂ ਦਾ ਵਿਰੋਧੀ ਹੈ। ਇਹ ਕੌਮ ਦੇ ਯੋਧੇ ਨੇ? ਜਿਨ੍ਹਾਂ ਬੰਦਿਆਂ ਤੇ NDPS ਦੇ, ਜਾਣੀ ਕਿ ਨਸ਼ਿਆਂ ਦੇ ਪਰਚੇ ਹੋਣ, ਲੁੱਟਾਂ ਖੋਹਾਂ ਦੇ ਪਰਚੇ ਹੋਣ, ਲੋਕਾਂ ਨੂੰ ਧਮਕਾਉਣ ਵਾਸਤੇ ਫਿਰੌਤੀਆਂ ਲੈਣ ਦੇ ਪਰਚੇ ਹੋਣ, ਉਹ ਯੋਧੇ ਹੁੰਦੇ ਨੇ? ਇੱਕ ਨਿਹੱਥੇ ਆਦਮੀ ਤੇ ਰਾਈਫਲ ਦੇ ਨਾਲ ਗੋਲੀਆਂ ਚਲਾਈਆਂ, ਉਹਦਾ ਕਤਲ ਹੋਇਆ ਤੇ ਮੈਂ ਉੱਥੇ ਸ਼ਰੇਆਮ ਬੋਲ ਕੇ ਆਇਆ ਸੀ ਕਿ ਇਹਨਾਂ ਬੰਦਿਆਂ ਨੂੰ ਗੋਲੀ ਮਾਰੀ ਜਾਵੇ ਜਾਂ ਫਾਂਸੀ ਤੇ ਲਟਕਾਇਆ ਜਾਵੇ। ਤੇ 3 ਦਿਨਾਂ ਦੇ ਵਿੱਚ ਵਿੱਚ ਅਮਰਜੀਤ ਦਾ ਐਨਕਾਊਂਟਰ ਕੀਤਾ ਗਿਆ, ਗੱਡੀ ਚਾੜ੍ਹ ਦਿੱਤਾ ਗਿਆ। ਮੈਂ ਇੱਕ ਬੇਨਤੀ ਕਰਨੀ ਹੈ, ਬਹੁਤੀਆਂ ਖੱਚਾਂ ਅੱਜ ਵੀ ਇਹ ਕਹਿ ਰਹੀਆਂ ਨੇ ਕਿ ਬਾਬੇ ਤਰਸੇਮ ਦਾ ਕਤਲ ਕਰਨ ਵਾਲਾ ਯੋਧਾ ਅੱਜ ਸ਼ਹੀਦ ਹੋ ਗਿਆ, ਇਹ ਕਹਿ ਰਹੇ ਨੇ। ਬਾਬਾ ਤਰਸੇਮ ਸਿੰਘ ਦਾ ਸੋਧਾ ਲਾਉਣ ਵਾਲਾ, ਉਹਨੇ ਬੇਅਦਬੀ ਕੀਤੀ ਸੀ, ਉਹਨੇ ਸੋਧਾ ਲਾਤਾ। ਮੈਂ ਹੁਣ ਤੁਹਾਨੂੰ ਦੱਸ ਦਿੰਦਾ ਵੀ ਜਿਹਨੇ ਸੋਧਾ ਲਾਇਆ ਸੀ, ਉਹਦਾ ਤਾਂ ਪੁਲਿਸ ਨੇ ਐਨਕਾਊਂਟਰ ਕਰ ਦਿੱਤਾ, ਚਾੜ੍ਹ ਦਿੱਤਾ ਗੱਡੀ। ਹੁਣ ਜੇ ਤੁਹਾਡੇ ਵਿੱਚ ਹਿੰਮਤ ਹੈਗੀ ਹੈ ਕਿ ਅਸੀਂ ਸੋਧਾ ਲਾਉਣਾ ਹੀ ਹੈ, ਜਿਹੜੇ ਬੇਅਦਬੀ ਕਰਨ ਵਾਲੇ ਨੇ, ਉਹ ਸਰਸੇ ਵਾਲਾ ਸਾਧ ਜਿਉਂਦਾ ਬੈਠਾ, ਹਨੀਪ੍ਰੀਤ ਬੈਠੀ ਹੈ, ਬਾਦਲ ਪਰਿਵਾਰ ਬੈਠਾ, ਜਿਹੜੇ ਬੇਅਦਬੀ ਕਰਾਉਣ ਦੇ ਵਿੱਚ ਇਨਵੋਲਵ ਨੇ, ਲਾ ਦਿਓ ਸੋਧਾ ਉਹਨਾਂ ਦਾ। ਜਾਂ ਤੁਸੀਂ ਕੇਵਲ ਫੇਸਬੁੱਕ ਤੇ ਭੌਂਕਣ ਜਾਣਦੇ ਹੋ, ਲੋਕਾਂ ਦੇ ਪੁੱਤ ਮਰਵਾਉਣੇ ਨੇ, ਹੱਲਾਸ਼ੇਰੀ ਦਿੰਦੇ ਰਹੇ, ਉਹਨਾਂ ਨੇ ਬਾਬੇ ਤਰਸੇਮ ਦਾ ਕਤਲ ਕਰਤਾ ਤੇ ਪੁਲਿਸ ਨੇ ਚਾੜ੍ਹਤਾ ਗੱਡੀ। ਹੁਣ ਜਿਹੜੇ ਫੇਸਬੁੱਕ ਤੇ ਕਹਿੰਦੇ ਨੇ ਕਿ ਸੋਧਾ ਲਾਤਾ, ਸੋਧਾ ਲਾਉਣ ਵਾਲਾ ਸ਼ਹੀਦ ਬਣ ਗਿਆ, ਤੁਹਾਨੂੰ ਤਾਂ ਸ਼ਹੀਦ ਚਾਹੀਦਾ ਹੁੰਦਾ। ਚਲੋ ਉਹ ਤਾਂ ਫਿਰ ਵੀ ਐਨਕਾਊਂਟਰ ਦੇ ਵਿੱਚ ਮਾਰੇ ਗਏ। ਇੱਕ ਮਾਰਿਆ ਗਿਆ, ਇੱਕ ਨੂੰ ਗੱਡੀ ਅਗਲੇ ਨੇ ਚਾੜ੍ਹ ਦੇਣਾ। ਹੁਣ ਜਿਹੜੇ ਫੇਸਬੁੱਕ ਤੇ ਵਿਦਵਾਨ ਇਹ ਗੱਲਾਂ ਕਰਦੇ ਨੇ ਕਿ ਚੰਗਾ ਹੋਇਆ, ਫਲਾਨਾ ਹੋਇਆ, ਢਿਮਕਾ ਹੋਇਆ, ਤੇ ਤੁਸੀਂ ਲਾਓ ਸੋਧਾ ਫਿਰ, ਲਾਓ ਸੋਧਾ। ਹੁਣ ਸਰਸੇ ਵਾਲਾ ਸਾਧ ਜੇਲ੍ਹ ਵਿੱਚ ਬੈਠਾ ਹੈ, ਹਨੀਪ੍ਰੀਤ ਦਾ ਨਾਮ ਵਿੱਚ ਆ ਗਿਆ, ਬਾਦਲਾਂ ਦਾ ਨਾਮ ਵਿੱਚ ਆ ਗਿਆ, ਇੱਥੇ ਪੰਜਾਬ ਦੇ ਵਿੱਚ ਹੋਰ ਬਥੇਰਿਆਂ ਦਾ ਨਾਮ ਵਿੱਚ ਆ ਗਿਆ। ਉਹਨਾਂ ਨੂੰ ਸੋਧਾ ਲਾ ਕੇ ਦੇਖ ਲਓ ਫਿਰ ਕੀ ਅਸਰ ਹੁੰਦਾ ਸੋਧਾ ਲਾਉਣ ਵਾਲਿਆਂ ਦਾ। ਜਿਹੜੇ ਬੰਦੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੇ ਨੇ ਜਾਂ ਜਿਨ੍ਹਾਂ ਨੇ ਕੀਤੀ ਹੈ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋ ਨਾ, ਸੁਣੋ, ਸਮਝੋ, ਤਾਂ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਕਰ ਸਕਦੇ। ਜਿਹੜੇ ਬੇਅਦਬੀ ਕਰਦੇ ਨੇ ਜਾਂ ਕਰਾਉਂਦੇ ਨੇ, ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਬਾਰੇ ਪਤਾ ਹੀ ਨਹੀਂ। ਮਾਸਟਰਮਾਈਂਡ ਕੌਣ ਨੇ, ਇਹ ਹਾਲੇ ਤੱਕ ਲੱਭੇ ਨਹੀਂ। ਇੱਕ ਆਮ ਗਰੀਬ ਬੰਦਾ ਫੜਿਆ, ਉਹਨੂੰ ਫੜ ਕੇ ਵੱਢ ਕੇ ਟੰਗਤਾ, ਆ ਬੇਅਦਬੀ ਕਰਦਾ ਸੀ ਜੀ। ਸਾਡੀਆਂ ਆਹ ਕਰਤੂਤਾਂ ਨੇ। ਹੁਣ ਜਿਹੜੇ ਬੰਦੇ ਉਹਨਾਂ ਨੂੰ ਕਹਿੰਦੇ ਨੇ, ਸਰਬਜੀਤ ਵਰਗਿਆਂ ਨੂੰ, ਅਮਰਜੀਤ ਵਰਗਿਆਂ ਨੂੰ ਕਿ ਸੋਧਾ ਲਾਤਾ, ਇਨਕਾਊਂਟਰ ਹੋ ਗਿਆ, ਉਹ ਯੋਧੇ ਨੇ, ਤੇ ਹੁਣ ਤੁਸੀਂ ਲਾ ਲਓ ਸੋਧਾ, ਕੋਈ ਹੋਰ ਹੈਗਾ ਉਹਦੇ ਵਰਗਾ ਯੋਧਾ, ਉਹਨੂੰ ਭੇਜ ਦਿਓ, ਸੋਧਾ ਲਾ ਕੇ ਦੇਖ ਲਓ। ਇੱਕ ਇਹਨਾਂ ਦੀ ਕਰਤੂਤ ਹੋਰ ਦੱਸਣੀ ਹੈ। ਇਹ ਤਾਂ ਚੰਗਾ ਹੋਇਆ ਉੱਤਰਾਖੰਡ ਦੀ ਪੁਲਿਸ ਨੇ ਘੇਰ ਕੇ ਇਨਕਾਊਂਟਰ ਕਰ ਦਿੱਤਾ। ਇਹਨਾਂ ਦਾ ਮਨਸੂਬਾ ਪਤਾ ਕੀ ਸੀ? ਤੁਹਾਨੂੰ ਮੈਂ ਨਵੀਂ ਗੱਲ ਦੱਸਣ ਲੱਗਾ। ਇਹਨਾਂ ਨੇ ਉੱਤਰਾਖੰਡ ਚੋਂ ਭੱਜ ਕੇ ਆਉਣਾ ਸੀ ਪੰਜਾਬ, ਤੇ ਜਾਂ ਇਹਨਾਂ ਨੇ ਪਟਨਾ ਸਾਹਿਬ, ਪੌਂਟਾ ਸਾਹਿਬ ਜਾਂ ਹਜੂਰ ਸਾਹਿਬ ਜਾਣਾ ਸੀ। ਉੱਥੇ ਅਕਾਲ ਤਖਤ ਦੇ ਸਾਹਮਣੇ ਜਾ ਕੇ ਇਹਨਾਂ ਨੇ ਆਪਣੇ ਆਪ ਨੂੰ ਪੁਲਿਸ ਦੇ ਅੱਗੇ ਸਰੈਂਡਰ ਕਰਨਾ ਸੀ, ਹੀਰੋ ਬਣਨਾ ਸੀ ਕਿ ਅਸੀਂ ਬੇਅਦਬੀ ਕਰਨ ਵਾਲੇ ਦਾ ਸੋਧਾ ਲਾਇਆ। ਤੇ ਸਾਡੀ ਕੌਮ ਦੇ ਘੜਾਮ ਚੌਧਰੀ ਹੀਰੋ ਬਣਾਉਣ ਲੱਗੇ ਮਿੰਟ ਲਾਉਂਦੇ ਨੇ। ਜੇ ਇਹਨਾਂ ਨੇ ਜਾਣੀ ਕਿ ਇਹ ਕਹਿਣਾ ਸੀ ਕਿ ਅਸੀਂ ਬੇਅਦਬੀ ਕਰਨ ਵਾਲੇ ਨੂੰ ਸੋਧਾ ਲਾਤਾ, ਹੁਣ ਅਸੀਂ ਸਰੈਂਡਰ ਕਰਨ ਲੱਗੇ ਹਾਂ ਪੁਲਿਸ ਨੂੰ। ਜਾਣੀ ਕਿ ਕੌਮ ਦੇ ਸਾਹਮਣੇ ਯੋਧੇ ਬਣਨਾ ਸੀ ਇਹਨਾਂ ਨੇ ਬੇਵਕੂਫਾਂ ਨੇ। ਤੇ ਸਾਡੀ ਕੌਮ ਦੇ ਜਿਹੜੇ ਘੜਾਮ ਚੌਧਰੀ ਨੇ, ਇਹ ਬੇਵਕੂਫ, ਇਹ ਯੋਧੇ ਬਣਾਉਣ ਲੱਗੇ ਮਿੰਟ ਲਾਉਂਦੇ ਆ, ਕੌਮ ਦੇ ਸਿਰ ਤੇ ਬਹਾਉਣ ਲੱਗੇ ਮਿੰਟ ਲਾਉਂਦੇ ਆ। ਮੈਂ ਹਿੱਕ ਠੋਕ ਕੇ nanakmatta ਗੁਰਦੁਆਰੇ ਵੀ ਬੋਲ ਕੇ ਆਇਆ ਸੀ ਕਿ ਇਹਨਾਂ ਦਾ ਇਨਕਾਊਂਟਰ ਹੋਣਾ ਚਾਹੀਦਾ ਹੈ, ਚੌਂਕ 'ਚ ਖੜ੍ਹਾ ਕੇ ਗੋਲੀ ਮਾਰਨੀ ਚਾਹੀਦੀ ਹੈ ਜਾਂ ਫਾਂਸੀ ਲੱਗਣੀ ਚਾਹੀਦੀ ਹੈ। ਮੈਂ ਸ਼ਰੇਆਮ ਕਹਿ ਕੇ ਆਇਆ ਸੀ ਤੇ 3 ਦਿਨ ਨਹੀਂ ਲਾਏ ਪੁਲਿਸ ਨੇ। ਹੁਣ ਜਿਹੜਾ ਉੱਥੇ ਅਨੂਪ ਸਿੰਘ ਹੈ ਨਾ, ਜਿਹੜਾ ਮਾਸਟਰਮਾਈਂਡ ਸੀ, ਜਿਨ੍ਹਾਂ ਨੇ ਇਹ ਯੋਧੇ ਪੈਦਾ ਕੀਤੇ ਸੀ ਉਹਨੂੰ ਮਾਰਨ ਵਾਸਤੇ, ਉਹ ਵੀ ਪੁਲਿਸ ਨੇ ਫੜਿਆ ਹੋਇਆ ਤੇ 7-8 ਹੋਰ ਫੜੇ ਹੋਏ ਨੇ, ਇਹਨਾਂ ਦੇ ਪਰਿਵਾਰ ਚੱਕੇ ਹੋਏ ਨੇ। ਹੁਣ ਲੱਗੂ ਪਤਾ ਵੀ ਸੋਧਾ ਕਿੱਦਾਂ ਲਾਈਦਾ।
ਸਮਝ ਗਏ ਨਾ? ਲੋਕਾਂ ਦੇ ਪੁੱਤ ਮਰਵਾਉਣੇ, ਲੋਕਾਂ ਦੇ ਪੁੱਤਾਂ ਨੂੰ ਗਲਤ ਰਸਤੇ ਤੇ ਤੋਰਨਾ ਬੜਾ ਸੌਖਾ ਹੈ। ਆ ਜਿਹੜੇ ਵੱਡੇ ਵੱਡੇ ਫੁਕਰੇ ਢਾਡੀ ਬਾਹਾਂ ਖੜੀਆਂ ਕਰ ਕਰਕੇ ਕਹਿੰਦੇ ਨੇ ਐਂ ਕਰ ਦਿਆਂਗੇ, ਬਾਹ ਕਰ ਦਿਆਂਗੇ, ਇਹਨਾਂ ਨੇ ਅੱਜ ਤੱਕ ਚੀਚੀ ਨਹੀਂ ਕਟਾਈ ਆਪਣੀ, ਇੱਕ ਚੀਚੀ। ਹੋ ਸਕਦਾ ਕਿਸੇ ਨੇ ਨਹੁੰ ਪਾਲਸ਼ ਲਾ ਲਈ ਹੋਵੇ ਚੀਚੀ ਤੇ, ਜਾਂ ਕਿਸੇ ਹੋਰ ਦਾ ਖੂਨ ਲਾ ਕੇ ਕਹਿਤਾ ਹੋਵੇ ਮੇਰੇ ਚੀਚੀ ਕੱਟੀ ਗਈ, ਹੋ ਸਕਦਾ ਇਹ ਜਿਹੇ ਫੁਕਰੇ ਹੋਣ। ਮੈਂ ਬੇਨਤੀ ਕਰਦਾ ਇੱਕ ਸਿੱਖ ਹੋਣ ਦੇ ਨਾਂ ਤੇ, ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੀ ਵਿਚਾਰਧਾਰਾ ਦੇ ਮੁਤਾਬਕ ਸੰਸਾਰ ਦੇ ਅੰਦਰ ਗੱਲ ਕਰਨੀ ਹੈ, ਸੰਸਾਰ ਦੇ ਲੋਕਾਂ ਨੂੰ ਮੈਸੇਜ ਦੇਣਾ ਹੈ, ਪਾਵਨ ਬਾਣੀ ਦੀ ਅਕਲ ਸਮਝ ਕੀ ਹੈ ਉਹ ਲੋਕਾਂ ਤੱਕ ਪਹੁੰਚਾਣੀ ਹੈ। ਅਸੀਂ ਗੁੰਡਾਗਰਦੀ ਕਰਕੇ ਕੌਮ ਦੇ ਮੱਥੇ ਤੇ ਕਲੰਕ ਨਾ ਲਾਇਓ। ਜਿੰਨੇ ਵੀ ਨਾਨਕ ਮੱਤੇ ਦੇ ਵਿੱਚ ਸੇਵਾ ਕਰਨ ਵਾਲੇ ਕਾਰ ਸੇਵਾ ਵਾਲੇ ਨੇ, ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ, ਡਰਨ ਦੀ ਲੋੜ ਨਹੀਂ ਇਹਨਾਂ ਗੁੰਡਾਗਰਦੀ ਕਰਨ ਵਾਲਿਆਂ ਤੋਂ। ਇਹ ਜਿੱਥੇ ਵੀ ਮਿਲਦੇ ਨੇ ਫੜ ਕੇ ਛਿੱਤਰ ਫੇਰੋ, ਔਰ ਇਹਨਾਂ ਨੂੰ ਗੁਰਦੁਆਰੇ ਵਿੱਚ ਵੜਨ ਦਾ ਕੋਈ ਹੱਕ ਨਹੀਂ, ਇਹ ਮੈਂ ਸ਼ਰੇਆਮ ਕਹਿਣਾ। ਔਰ ਜਿਹੜਾ ਉੱਥੋਂ ਦਾ ਅਨੂਪ ਸਿੰਘ ਹੈ ਮਾਸਟਰਮਾਈਂਡ, ਤੇ ਹੁਣ ਟੰਗਣਗੇ ਉਹਨੂੰ ਚੰਗੀ ਤਰ੍ਹਾਂ। ਮਰਨ ਵਾਲੇ ਤਾਂ ਐਨਕਾਊਂਟਰ ਦੇ ਵਿੱਚ ਮਾਰਤੇ ਅਗਲੇ ਨੇ, ਇੱਕ ਮਰ ਗਿਆ ਇੱਕ ਰਹਿ ਗਿਆ, ਉਹਨੂੰ ਮਾਰ ਦੇਣਗੇ। ਹੁਣ ਜਿਨ੍ਹਾਂ ਨੇ ਕਿਹਾ ਸੀ ਨਾ ਕਿ ਲਾਓ ਸੋਧਾ, ਹੁਣ ਪਰਿਵਾਰ ਦੇਖੋ ਕਿੱਦਾਂ ਰੁਲਦਾ, ਕਿੱਦਾਂ ਜੇਲ੍ਹਾਂ ਦੇ ਵਿੱਚ ਮੁਲਾਕਾਤ। ਫਿਰ ਅੰਮ੍ਰਿਤਪਾਲ ਵਾਂਗੂ ਕਹਿਣਗੇ ਇੱਥੇ ਮੱਛਰ ਲੜਦਾ, ਹੁਣ ਸਾਨੂੰ ਗੀਜ਼ਰ ਚਾਹੀਦਾ, ਹੁਣ ਸਾਨੂੰ ਦੇਸੀ ਘਿਓ ਦੇ ਪਰੌਂਠੇ ਚਾਹੀਦੇ ਨੇ, ਜਲੇਬੀਆਂ ਚਾਹੀਦੀਆਂ ਨੇ। ਹੁਣ ਉਹ ਮਿਲਣੀਆਂ ਨਹੀਂ ਜੇਲ੍ਹ ਵਿੱਚ। ਹੁਣ ਲੱਗੂ ਨਾ ਪਤਾ ਕਿੱਦਾਂ ਲਾਈਦਾ ਸੋਧਾ, ਸੋਧਾ ਲਾਉਣ ਦਾ ਰਿਜ਼ਲਟ ਜਾਂ ਨਤੀਜਾ ਕੀ ਹੁੰਦਾ ਪਤਾ ਹੁਣ ਲੱਗੂ ਪੁੱਤ। ਮੈਂ ਕਹਿੰਦਾ ਧੰਨਵਾਦ ਉੱਤਰਾਖੰਡ ਦੀ ਸਰਕਾਰ ਦਾ, ਉੱਤਰਾਖੰਡ ਦੀ ਪੁਲਿਸ ਦਾ, ਜਿਨ੍ਹਾਂ ਨੇ ਇਹਨਾਂ ਦਾ ਇਨਕਾਊਂਟਰ ਕੀਤਾ। ਇੱਕ ਦਾ ਕਰਤਾ, ਦੂਜੇ ਦਾ ਵੀ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।